ਪਉਰੀ ਜਾਨ ਬਚ ਜਾਏ ਬਿਲਕੁਲ ਐਡਾ ਸੋਹਣਾ ਸੁਨੱਖਾ ਨੌਜਵਾਨ ਹੈ ਸਾਰੇ ਹੀ ਕਰ ਰਹੇ ਅਰਦਾਸ ਤੇ ਕਿ ਕਿਸੇ ਦੇ ਮਾਂ ਦਾ ਪੁੱਤ ਉਹਨੂੰ ਕੁਝ ਹੋਵੇ ਨਾ ਪੰਜਾਬ ਦਾ ਪੁੱਤ ਹੈ ਸਾਰੇ ਹੀ ਆਪਾਂ ਅਰਦਾਸਾਂ ਕਰਦੇ ਆ ਤੇ ਆਪਾਂ ਸਾਰੇ ਹੀ ਹਰਕ ਵਾਸਤੇ ਹੀ ਆਪਾਂ ਅਰਦਾਸ ਕਰਾਂਗੇ ਜਿਹਦਾ ਐਦਾਂ ਦਾ ਹਾਲਾਤ ਹੋਣ ਨਾ ਉਹ ਕੋਈ ਵੀ ਬੱਚਾ ਹੋਵੇ ਕੱਲੀ ਉਹ ਕੱਲਾ ਉਹ ਗਾਉਣ ਵਾਲੇ ਮੁੰਡੇ ਦੀ ਗੱਲ ਨਹੀਂ ਉਹ ਤੇ ਕੋਈ ਵੀ ਹੋਏਗਾ ਜੇ ਜਿੱਦਾ ਹਾਲਾਤ ਇਦਾਂ ਦੀ ਨਾਜ਼ੁਕ ਹੋਵੇ ਗੰਭੀਰ ਹੋਵੇ ਡਾਕਟਰ ਕਹਿਣ ਖਤਰਾ ਹੈ ਤੇ ਆਪਾਂ ਸਾਰੇ ਵਾਸਤੇ ਅਰਦਾਸ ਕਰਾਂਗੇ ਯਾਰ ਇਹਦਾ ਇਹਦੀ ਜਾਨ ਬਚੇ ਇਹ ਤੇ ਆ ਵੇਖੋ ਸਾਡੀ ਭਾਵਨਾ ਹਰ ਬੰਦੇ ਦੇ ਅੰਦਰ ਇਹ ਭਾਵਨਾ ਹੋਣੀ ਚਾਹੀਦੀ ਹੈ ਕਿਸੇ ਤੇ ਦਇਆ ਕਰਨੀ ਕਿਸੇ ਲਈ ਅਰਦਾਸ ਕਰਨੀ ਕਿਸੇ ਦਾ ਭਲਾ ਸੋਚਣਾ ਅਰਦਾਸ ਕਰਨ ਦਾ ਮਤਲਬ ਹੈ ਕਿ ਅਸੀਂ ਅੰਦਰੋਂ ਸੈਂਸਿਟਿਵ ਆ ਅਸੀਂ ਅੰਦਰੋਂ ਸਾਡੇ ਅੰਦਰ ਦਰਦ ਹੁੰਦਾ ਹੈ ਅਸੀਂ ਅੰਦਰੋਂ ਮਹਿਸੂਸ ਕਰਦੇ ਆਂ ਅਸੀਂ ਕਿਸੇ ਦੇ ਦਰਦ ਨੂੰ ਫੀਲ ਕਰਦੇ ਆਂ ਅਸੀਂ ਜਜ਼ਬਾਤ ਐ ਸਾਡੇ ਅੰਦਰ ਅਸੀਂ ਜਿਉਂਦੇ ਆਂ ਸਾਨੂੰ ਕਿਸੇ ਦੀ ਤਕਲੀਫ ਨੂੰ ਵੇਖ ਕੇ ਤਕਲੀਫ ਹੁੰਦੀ ਐ ਕਿਸੇ ਦੇ ਅਥਰੂਆਂ ਨੂੰ ਅਥਰੂਆਂ ਨੂੰ ਵੇਖ ਕੇ ਸਾਨੂੰ ਵੀ ਰੋਣਾ ਆਉਂਦਾ ਕਿਸੇ ਦੀ ਮਾਂ ਦਾ ਪੁੱਤ ਨਾ ਮਰੇ ਆਪਾਂ ਸਾਰੇ ਹੀ ਅੰਦਰੋਂ ਇਹ ਅਰਦਾਸ ਕਰਦੇ ਆਂ ਇਹ ਤੇ ਪੱਖ ਐ ਇੱਕ ਚੰਗਾ ਹਰੇਕ ਵਾਸਤੇ ਹੀ ਕਿਸੇ ਵਾਸਤੇ ਨਹੀਂ ਹਰੇਕ ਵਾਸਤੇ ਇੱਕ ਵਾਰੀ ਆਉਣਾ ਚਾਹੀਦਾ ਵੀ ਨਾ ਇਦਾਂ ਨਾ ਹੋਵੇ ਇਹ ਤੇ ਸਾਡੇ ਮਨ ਦਾ ਬਲਬਲ ਹੈ ਹੋਣਾ ਚਾਹੀਦਾ ਇੱਕ ਤੇ ਗੱਲ ਇਹ ਇੱਕ ਦੂਜੀ ਗੱਲ ਇਹ ਹੈ ਕਿ ਐਕਸੀਡੈਂਟ ਹੋਇਆ ਕਿਉਂ ਕਹਿੰਦੇ ਦੋ ਸਾਂਹ ਪਿੱੜਦੇ ਪਿੱੜਦੇ ਅੱਗੇ ਆ ਗਏ ਤੇ ਇੱਕਦਮ ਉਹਦਾ ਮੋਟਰਸਾਈਕਲ ਡਿੱਗ ਗਿਆ ਤੇ ਇਹ ਇਹ ਕਿੰਨਾ ਗਚਿਰ ਇਹ ਇਕੱਲੇ ਉਹਦੀ ਜਵੰਦੇ ਦੀ ਗੱਲ ਨਹੀਂ ਗੱਡੀਆਂ ਦਾ ਮਸਲਾ ਤੇ ਸਾਰਿਆਂ ਨੂੰ ਹੀ ਆ ਹੁਣ ਮੈਂ ਇੱਧਰ ਨੂੰ ਆਇਆ ਅੱਜ ਮੈਂ ਪਹਿਲਾਂ ਇਹਨਾਂ ਨਾਲ ਗੱਲ ਕਰਦਾ ਸੀ ਮੈਂ ਕਿਹਾ ਜਦੋਂ ਵਾਪਸ ਆਉਣਾ ਰਾਤ ਵੇਲੇ ਜਰਾ ਧਿਆਨ ਰੱਖਿਓ ਰਾਤ ਨੂੰ ਗੱਡੀਆਂ ਸਪੀਡ ਤੇ ਹੁੰਦੀਆਂ ਪਤਾ ਹੀ ਨਹੀਂ ਲੱਗਦਾ ਕਿਧਰੋਂ ਮਾ ਨਿਕਲ ਆਉਂਦੀ ਐ ਸਾਡੇ ਇੱਥੇ ਪੰਜ ਪਿਆਰਿਆਂ ਦੀ ਗੱਡੀ ਕਈ ਸਾਲ ਪਹਿਲਾਂ ਐਕਸੀਡੈਂਟ ਹੋਈ ਸੀ ਸਾਰੀ ਗੱਡੀ ਖਤਮ ਹੋ ਗਈ ਸੀ ਪੰਜ ਪਿਆਰੇ ਅਮਰ ਸ਼ਕਾ ਕੇ ਜਾ ਰਹੇ ਸੀ ਇਸੇ ਰੋਡ ਤੇ ਤੁਹਾਡੇ ਵਾਲਾ ਜਿਹੜਾ ਸਾਡਾ ਜਾ ਰਿਹਾ ਨਾ ਇਹ ਭਿੱਖੀ ਵਾਲਾ ਰੋਡ ਆ ਜਿਹੜਾ ਸਾਰਾ ਇਹਦੇ ਉੱਤੇ ਐਕਸੀਡੈਂਟ ਹੋਇਆ ਸੀ ਤੇ ਅੱਜ ਤੋਂ 28 ਸਾਲ ਪਹਿਲਾਂ 메ਨ ਰੋਡ ਦੇ ਉੱਤੇ ਇੱਥੇ ਠੂਠਿਆਂ ਵਾਲੀ ਪਿੰਡ ਪਿੰਡ ਨੇੜੇ ਮੈਂ ਜਿਪਸੀ ਦੇ ਵਿੱਚ ਸੀ ਗੱਡੀ ਦੇ ਵਿੱਚ ਸੀ ਉਦੋਂ ਐਕਸੀਡੈਂਟ ਹੋਇਆ ਸੀ ਭਾਈ ਮੱਖਣ ਸਿੰਘ ਦੀ ਸਾਡੇ ਨਾਲ ਆ ਜਸਵੀਰ ਸਿੰਘ ਆਪਾਂ ਸਾਰੇ ਸੀ ਭਾਈ ਮੱਖਣ ਸਿੰਘ ਦੀ ਮੌਤ ਹੋਈ ਸੀ ਐਕਸੀਡੈਂਟ ਵਿੱਚ ਪੰਜ ਪਿਆਰਿਆਂ ਦੇ ਨਾਲ ਵੀ ਇਦਾਂ ਹਾਦਸਾ ਸਾਡੇ ਵਾਪਰਿਆ ਸੋ ਇਦਾਂ ਦੇ ਹਾਦਸੇ ਵਾਪਰਦੇ ਆ ਕਿਉਂਕਿ گاਵਾ ਇੱਕਦਮ ਆ ਜਾਂਦੀਆਂ ਸਾਡੇ ਸਿਸਟਮ ਨਹੀਂ ਕੋਈ ਆ ਹੁਣ 2-3 ਦਿਨ ਉੱਤੇ ਰਹੇ ਆ ਉੱਥੇ ਵੇਖਿਆ ਕੋਈ ਜਾਨਵਰ ਛੜਕ ਤੇ ਦੇਖਿਆ ਹੀ ਨਹੀਂ ਜਾਨਵਰ ਤੇ ਕੀ ਕਦੇ ਕੋਈ ਕੁੱਤਾ ਵੀ ਨਹੀਂ ਵੇਖਿਆ ਰੋਡ ਦੇ ਉੱਤੇ ਸਿਸਟਮ ਹੈ ਹੁਣ ਜਿਹੜੀਆਂ ਸਰਕਾਰਾਂ ਹਨ ਭਾਵੇਂ ਪੰਜਾਬ ਦੇ ਸੀਐਮ ਹਨ ਭਾਵੇਂ ਹਿਮਾਚਲ ਦੇ ਹਨ ਭਾਵੇਂ ਹਰਿਆਣੇ ਦੇ ਹਨ ਜਿਹੜੇ ਬੰਦਿਆਂ ਦੀ ਪਹੁੰਚ ਹੈ ਉਹ ਇਕੱਠੇ ਹੋਣ ਕੁਝ ਐਸਾ ਹੀਲਾ ਵਸੀਲਾ ਕਰਨ ਵੀ ਇਹਦਾ ਸੈਟਅਪ ਹੋਵੇ ਕੋਈ ਰੋੜਾਂ ਦਾ ਸਿਸਟਮ ਬਣੇ ਕੋਈ ਇਹਦਾ ਢਾਂਚਾ ਬਣੇ ਕਿੰਨੀਆਂ ਕੁ ਮਾਵਾਂ ਦੇ ਪੁੱਤ ਜਿਹੜੇ ਨੇ ਇਦਾਂ ਵੈਂਟੀਲੇਟਰਾਂ ਤੇ ਪਏ ਰਹਿਣਗੇ ਆਪਾਂ ਇੱਕ ਤੇ ਇਦਾਂ ਹੀ ਹੁੰਦਾ ਵੀ ਹਾਂ ਜੀ ਬੜਾ ਮਾੜਾ ਹੋਇਆ ਅਰਦਾਸਾਂ ਕਰੋ ਹੱਲ ਤੇ ਕਰੋ ਅੱਜ ਇੱਕ ਦਾ ਹੋ ਗਿਆ ਕੱਲ ਨੂੰ ਦੂਜੇ ਦਾ ਹੋ ਜਾਣਾ ਇਹਦਾ ਰਾਜਵੀਰ ਸਿੰਘ ਜਵੰਦਾ ਜਿਹੜਾ ਉਹਦਾ ਤੇ ਪਤਾ ਲੱਗ ਗਿਆ ਜਿਹੜੇ ਹੋਰ ਹਜ਼ਾਰਾਂ ਹੀ ਬੱਚੇ ਛੜਕਾਂ ਤੇ ਮਰੀ ਜਾਂਦੇ ਨੇ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਥੋੜੇ ਮਰਦੇ ਇਕਦਮ ਗਾ ਆ ਗਈ ਇਕਦਮ ਸਾਹਣ ਆ ਗਿਆ ਅੱਗੇ ਤੇ ਸਾਨੂੰ ਤੇ ਗਊ ਟੈਕਸ ਵੀ ਲੱਗਦਾ ਹੈ ਗਊ ਟੈਕਸ ਵੀ ਲੱਗਦਾ ਹੈ ਗਊ ਟੈਕਸ ਕਿਉਂ ਲੱਗਦਾ ਹੈ ਵੀ گاਵਾਂ ਨੂੰ ਸੰਭਾਲਿਆ ਜਾਏਗਾ ਗਊ ਟੈਕਸ ਲੱਗਦਾ ਹੈ ਤੇ ਗਊ ਟੈਕਸ ਕਿਉਂ ਲੱਗਦਾ ਹੈ ਕਿ گاਵਾਂ ਨੂੰ ਸੰਭਾਲਿਆ ਜਾਏਗਾ ਜਦੋਂ ਹਰ ਬੰਦਾ گاਵਾਂ ਨੂੰ ਸਾਹਮਣ ਲਈ ਟੈਕਸ ਦਿੰਦਾ ਹੈ ਤੇ ਫਿਰ گاਵਾਂ ਸੰਭੀਆਂ ਜਾਣੀਆਂ ਚਾਹੀਦੀਆਂ ਨੇ ਬੰਦਾ ਜਾਓ ਵੀ ਜਦੋਂ ਅਸੀਂ ਟੈਕਸ ਦਿੰਨੇ ਆ ਸਾਰੇ ਜਣੇ ਇਹ ਸਪੈਸ਼ਲ ਗਊ ਟੈਕਸ ਲੱਗਦਾ ਹੈ ਵੀ گاਵਾਂ ਨੂੰ ਸੰਭਾਲਣ ਵਾਸਤੇ ਭਾਰਤ ਦੇ ਵਿੱਚ ਟੈਕਸ ਤੇ ਜਦੋਂ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ ਤੇ ਫਿਰ گاਵਾਂ ਸਾਂਭਣੀਆਂ ਵੀ ਚਾਹੀਦੀਆਂ ਇਹਦੇ ਤੇ ਵਰਕ ਵੀ ਹੋਣਾ ਚਾਹੀਦਾ ਇਹਦੇ ਤੇ ਸਰਕਾਰਾਂ ਨੂੰ ਸੈਟਅਪ ਇਹੋ ਜਿਹਾ ਕਰਨਾ ਚਾਹੀਦਾ ਇਹ ਜਗ੍ਹਾ ਜਗ੍ਹਾ ਇਦਾਂ ਦਾ ਇੰਤਜ਼ਾਮ ਹੋਵੇ ਇਦਾਂ ਦਾ ਪ੍ਰਬੰਧ ਹੋਵੇ ਵੀ ਆਵਾਰਾ ਜਿਹੜੇ ਪਸ਼ੂ ਫਿਰਦੇ ਐ ਬੜੀਆਂ ਮਾਵਾਂ ਦੇ ਪੁੱਤ ਮਰੇ ਐ ਅੱਗੇ ਤੋਂ ਨਾ ਕਿਸੇ ਦਾ ਨੁਕਸਾਨ ਹੋਵੇ ਇਹ ਐ ਸਿਆਣੀ ਗੱਲ ਇਹ ਐ ਸਮਝਦਾਰੀ ਦੀ ਗੱਲ ਇੱਕ ਤੇ ਇਦਾਂ ਵੀ ਹਾਏ ਮਰ ਗਿਆ ਜੀ ਬੁੱਤੀ ਜੀ ਉੱਡੀ ਫਿਰਦੀ ਐ ਜੀ ਗਰਮੀ ਐ ਜੀ ਇੱਕ ਤੇ ਇਹ ਕਹਿ ਕੇ ਛਾਰ ਲੋ ਮੂੰਹ ਤੇ ਕੱਪੜਾ ਲੈ ਲੋ ਇੱਕ ਐ ਹੱਲ ਕੀ ਐ ਦਾ ਇਸੇ ਤਰ੍ਹਾਂ ਇੱਕ ਤੇ ਐਕਸੀਡੈਂਟ ਨੇ ਇੱਕ ਤੇ ਰੋ ਲਓ ਅਰਦਾਸਾਂ ਕਰ ਲਓ ਇਹ ਤੇ ਹੈ ਇਹ ਤੇ ਸਾਡੇ ਅੰਦਰ ਦਾ ਬਲਬਲ ਆ ਆਪਾਂ ਵਿਖਾ ਲਿਆ ਵੀ ਸਾਨੂੰ ਦਰਦ ਹੈ ਸਾਨੂੰ ਤਕਲੀਫ ਹੈ ਪਰ ਇਹਨਾਂ ਗੱਲਾਂ ਦਾ ਹੱਲ ਤੇ ਤਾਂ ਹੀ ਹੋਣਾ ਨਾ ਜੇ ਆਪਾਂ ਹੱਲ ਕੱਢਣ ਵਾਲੇ ਪਾਸੇ ਤੁਰਾਂਗੇ ਤੇ ਕਰਨਾ ਹੈ ਵੱਡੇ ਵੱਡੇ ਪੱਧਰ ਤੇ ਹੋਣਾ ਇਹ ਇਹ ਤੇ ਹਾਈ ਲੈਵਲ ਦੇ ਉੱਤੇ ਹੋਣਾ ਜਦੋਂ ਸੈਂਟਰ ਗਵਰਨਮੈਂਟ ਹੋਵੇ ਪੰਜਾਬ ਸਰਕਾਰ ਸੈਂਟਰ ਸਰਕਾਰ ਇਹਨਾਂ ਨੇ ਵੱਡੇ ਵੱਡੇ ਪ੍ਰਬੰਧ ਕਰਨੇ ਨੇ ਤੇ ਉਹਦੇ ਵਾਸਤੇ ਹੌਲੀ ਹੌਲੀ ਯਤਨ ਕਰਨਾ ਚਾਹੀਦਾ ਹੈ ਹੌਲੀ ਹੌਲੀ ਸੋਚਣਾ ਚਾਹੀਦਾ ਹੈ ਵੀ ਇਹਦਾ ਹੱਲ ਕੀ ਹੋਵੇ ਛੜਕਾਂ ਤੇ ਇਹਦਾ ਕੀ ਪ੍ਰਬੰਧ ਕੀਤਾ ਜਾਵੇ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਦੇ ਇੰਤਜ਼ਾਮ ਕੀਤੇ ਜਾਣ ਤਾਂ ਜੋ ਇਹ ਮੁਸ਼ਕਲਾਂ ਨਾ ਹੋਣ ਸੋ ਸੋਚਣਾ ਅਸੀਂ ਹੱਲ ਵੱਲ ਹੱਲ ਕੀ ਹੈ